ਜੀ, welcome ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਵਾਹਿਗੁਰੂ ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜਿਹੜੇ ਮੇਰੇ ਚੈਨਲ ਤੇ ਨਿਊ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨਸ ਮੇਰੇ ਸਾਰੇ ਭੈਣ ਭਰਾਵਾਂ ਕੋਲ ਪਹੁੰਚ ਜਾਣ ਜੀ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ ਜੀ, ਆਪਾਂ ਆਪਣੇ ਚੈਨਲ ਤੇ ਬਾਣੀ ਨਾਲ ਰਿਲੇਟਡ ਵੀਡੀਓ ਸ਼ੇਅਰ ਕਰੀਦੀਆਂ ਨੇ, ਨਾਲ ਦੀ ਨਾਲ ਮੋਟੀਵੇਸ਼ਨਲ ਵੀਡੀਓ ਵੀ ਸ਼ੇਅਰ ਕਰੀਦੀਆਂ ਨੇ ਤੇ ਸੱਚੀਆਂ ਹੱਡ ਬੀਤੀਆਂ ਅਸੀਂ ਤੁਹਾਡੇ ਲਈ ਲੈ ਕੇ ਆਈ ਦੀਆਂ ਨੇ। ਸੋ ਅੱਜ ਦੀ ਜਿਹੜੀ ਆਪਾਂ ਸੱਚੀ ਹੱਡ ਬੀਤੀ ਲੈ ਕੇ ਆਏ ਆ, ਉਹ ਵੀ ਬਹੁਤ ਯੂਜ਼ਫੁਲ ਆ ਜੀ, ਤੇ ਇਸ ਕਰਕੇ ਵੀਡੀਓ ਨੂੰ ਤੁਸੀਂ ਸ਼ੇਅਰ ਕਰ ਦਿਓ ਤਾਂ ਕਿ ਜਿਹੜੇ ਹੋਰ ਭੈਣ ਭਰਾ ਵਾ ਉਹਨਾਂ ਕੋਲ ਵੀ ਇਹ ਵੀਡੀਓ ਪਹੁੰਚ ਜਾਵੇ ਤੇ ਉਹ ਵੀ ਕੁਝ ਨਾ ਕੁਝ ਇਸ ਵੀਡੀਓ ਤੋਂ ਸਿੱਖ ਸਕਣ ਜੀ। ਤੁਹਾਨੂੰ ਜੀ ਸਾਰਿਆਂ ਨੂੰ ਪਤਾ ਹੈ ਕਿ ਜੋ ਵਾਹਿਗੁਰੂ ਜੀ ਨੇ ਉਹ ਅਕਾਲ ਪੁਰਖ ਆ, ਉਹ ਸਰਵ ਸ਼ਕਤੀਮਾਨ ਆ, ਜਿਹਨੇ ਸਾਰੀ ਸ੍ਰਿਸ਼ਟੀ ਨੂੰ ਸਾਜਿਆ ਵਾ। ਲੋਕ ਇਦਾਂ ਦੇ ਨੇ ਦੇਖੋ ਜੀ, ਜਿਨ੍ਹਾਂ ਦੀ ਅੰਮ੍ਰਿਤ ਵੇਲੇ ਦੀ ਸ਼ੁਰੂਆਤ, ਦਿਨ ਦੀ ਸ਼ੁਰੂਆਤ ਜੋ ਹੁੰਦੀ ਆ ਵਾਹਿਗੁਰੂ ਜੀ ਦਾ ਨਾਮ ਲੈ ਕੇ ਹੁੰਦੀ ਆ, ਤੇ ਜਦੋਂ ਦਿਨ ਦੀ ਸਮਾਪਤੀ ਹੁੰਦੀ ਆ ਉਹ ਵੀ ਵਾਹਿਗੁਰੂ ਜੀ ਦੇ ਨਾਮ ਦੇ ਨਾਲ ਸਮਾਪਤੀ ਹੁੰਦੀ ਆ। ਠੀਕ ਹੈ ਜੀ। ਤੇ ਕਈ ਲੋਕ ਇਸ ਤੋਂ ਉਲਟ ਇਦਾਂ ਦੇ ਵੀ ਨੇ ਜਿਹੜੇ ਕਿੰਤੂ ਪਰੰਤੂ ਬਹੁਤ ਕਰਦੇ ਨੇ ਤੇ ਜਿਹੜੇ ਵਾਹਿਗੁਰੂ ਜੀ ਦੀ ਹੋਂਦ ਨੂੰ ਹੀ ਨਹੀਂ ਮੰਨਦੇ ਤੇ ਜਿਹੜੇ ਕਹਿੰਦੇ ਨੇ ਕਿ ਪਾਠ ਕਰਨ ਨਾਲ ਕੁਝ ਵੀ ਨਹੀਂ ਹੁੰਦਾ, ਜਿਨ੍ਹਾਂ ਨੂੰ ਆਪਾਂ ਨਾਸਤਿਕ ਕਹਿ ਸਕਦੇ ਹਾਂ। ਕਈ ਲੋਕ ਇਦਾਂ ਦੇ ਵੀ ਹੁੰਦੇ ਨੇ ਜੀ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਇੱਕ ਐਸੇ ਹੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਇੱਕ ਬੰਦੇ ਦੀ ਕਹਾਣੀ ਜਿਹੜਾ ਪੂਰੀ ਤਰ੍ਹਾਂ ਨਾਸਤਿਕ ਹੁੰਦਾ, ਜਿਹਨੂੰ ਬਾਣੀ ਤੇ ਕੋਈ ਟਰਸਟ ਨਹੀਂ ਹੁੰਦਾ ਤੇ ਜਿਹੜਾ ਹਰ ਇੱਕ ਗੱਲ ਤੇ ਕਿੰਤੂ ਪਰੰਤੂ ਕਰਦਾ ਆ। ਸੋ ਉਹਨੂੰ ਵਾਹਿਗੁਰੂ ਜੀ ਕਿਵੇਂ ਸਬਕ ਸਿਖਾਉਂਦੇ ਨੇ, ਕਿਵੇਂ ਆਪਣੀ ਹੋਂਦ ਦਾ, ਇਸ ਸ੍ਰਿਸ਼ਟੀ ਨੂੰ ਜਿਹਨੇ ਸਾਜਿਆ ਉਸ ਅਕਾਲ ਪੁਰਖ ਨੇ ਕਿਵੇਂ ਉਹਨੂੰ ਯਾਨੀ ਅਹਿਸਾਸ ਦਿਵਾਇਆ ਕਿ ਪਰਮਾਤਮਾ ਕੀ ਆ ਜੀ। ਸੋ ਇਸ ਕਰਕੇ ਵੀਡੀਓ ਨੂੰ ਤੁਸੀਂ ਜ਼ਰੂਰ ਦੇਖੋ ਜੀ ਐਂਡ ਤੱਕ, ਠੀਕ ਹੈ ਜੀ। ਤੇ ਲੋ ਜੀ, ਆਪਾਂ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਜਿਹੜੀ ਇਹ ਵੀਡੀਓ ਜੀ ਆਪਾਂ ਨੂੰ ਕਿਸੇ ਨੇ ਭੇਜੀ ਨਹੀਂ ਹੈਗੀ, ਇਹ ਮੈਂ ਖੁਦ ਸੁਣੀ ਸੀ ਫੇਸਬੁੱਕ ਤੋਂ। ਸੋ ਫੇਸਬੁੱਕ ਤੋਂ ਜਦੋਂ ਮੈਂ ਇਹ ਵੀਡੀਓ ਸੁਣੀ, ਮੈਨੂੰ ਬਹੁਤ ਇੰਟਰਸਟਿੰਗ ਲੱਗੀ ਤੇ ਮੈਨੂੰ ਵਧੀਆ ਵੀ ਲੱਗੀ, ਤੇ ਮੈਨੂੰ ਇਹ ਲੱਗਿਆ ਕਿ ਬਹੁਤ ਸਾਰੇ ਲੋਕ, ਕੱਲਾ ਜਿਹੜਾ ਉਹ ਬੰਦਾ ਉਹੀ ਨਹੀਂ, ਹੋਰ ਵੀ ਬਹੁਤ ਸਾਰੇ ਇਦਾਂ ਦੇ ਲੋਕ ਨੇ ਜਿਹੜੇ ਬਾਣੀ ਤੇ ਵੀ ਕਿੰਤੂ ਪਰੰਤੂ ਕਰਦੇ ਨੇ। ਸੋ ਆਪਣੇ ਵੀ ਚੈਨਲ ਤੇ ਆਪਾਂ ਚਲੋ ਇਹ ਵੀਡੀਓ ਨੂੰ ਅਪਲੋਡ ਕਰਦੇ ਹਾਂ। ਤੇ ਕਈ ਇਦਾਂ ਦੇ ਜਿਨ੍ਹਾਂ ਦੇ ਮਾਈਂਡ ਵਿੱਚ ਗੱਲਾਂ ਆਉਂਦੀਆਂ ਵੀ ਨੇ ਬਾਣੀ ਨੂੰ ਲੈ ਕੇ ਜਾਂ ਵਾਹਿਗੁਰੂ ਜੀ ਨੂੰ ਲੈ ਕੇ, ਉਸ ਅਕਾਲ ਪੁਰਖ ਨੂੰ ਲੈ ਕੇ, ਸੋ ਉਹਨਾਂ ਦੀ ਜਿਹੜੀ ਕਨਫਿਊਜ਼ਨ ਆ ਉਹ ਦੂਰ ਹੋਵੇ ਜੀ। ਸੋ ਆਪਾਂ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਤੇ ਜਿਹੜਾ ਇਹ ਬੰਦਾ ਜੀ ਉਹਦਾ ਨਾਮ ਹੈਗਾ ਗੁਰਦਿਆਲ ਸਿੰਘ, ਤੇ ਜਿਹੜਾ ਉਹਦਾ ਬੇਟਾ ਆ ਉਹ ਸਟੋਰੀ ਸੁਣਾ ਰਿਹਾ ਸੀਗਾ ਆਪਣੇ ਪਿਤਾ ਜੀ ਦੇ ਬਿਹਾਫ ਤੇ। ਤੇ ਗੁਰਦਿਆਲ ਸਿੰਘ ਜਿਹੜਾ ਹੈਗਾ ਜੀ, ਜਿਹੜਾ ਇਨਸਾਨ ਆ, ਨਾਮ ਆ ਜੀ ਜਿਹਦਾ, ਤੇ ਉਹ ਜੀ ਬੰਦਾ ਇਹ ਸੋਚਦਾ ਵਾ ਕਿ ਜੋ ਬਾਣੀ ਪੜ੍ਹਦੇ ਨੇ, ਬਾਣੀ ਪੜ੍ਹਨ ਦੇ ਨਾਲ ਕੋਈ ਵੀ ਜਿਹੜੇ ਦੁੱਖ ਵਾ, ਰੋਗ ਆ, ਉਹ ਦੂਰ ਨਹੀਂ ਹੁੰਦੇ।
ਤੇ ਜੇ ਬਾਣੀ ਪੜ੍ਹਨ ਦੇ ਨਾਲ ਦੁੱਖ ਦੂਰ ਹੁੰਦੇ ਹੋਣ ਇਨਸਾਨਾਂ ਦੇ ਜਾਂ ਰੋਗ ਦੂਰ ਹੁੰਦੇ ਹੋਣ, ਫਿਰ ਵੱਡੇ ਵੱਡੇ ਹਸਪਤਾਲ ਕਿਉਂ ਖੁੱਲਣ, ਪੀਜੀਆਈ ਕਿਉਂ ਖੁੱਲਣ, ਹਨਾ? ਫਿਰ ਤਾਂ ਬਾਣੀ ਪੜ੍ਹ ਕੇ ਹੀ ਲੋਕਾਂ ਦੇ ਰੋਗ ਦੂਰ ਹੋ ਜਾਣ। ਜਿਹੜੇ ਵੱਡੇ ਵੱਡੇ ਰੋਗ ਆ ਉਹ ਤਾਂ ਹਸਪੀਟਲ ਜਾ ਕੇ ਹੀ ਹੁੰਦੇ ਆ ਜੀ ਦੂਰ, ਹਨਾ? ਤੇ ਕਈ ਰੋਗ ਇਦਾਂ ਦੇ ਵੀ ਨੇ ਜਿਹੜੇ ਠੀਕ ਹੀ ਨਹੀਂ ਹੁੰਦੇ, ਬਾਣੀ ਪੜ੍ਹਨ ਨਾਲ ਵੀ ਠੀਕ ਨਹੀਂ ਹੁੰਦੇ। ਤੇ ਉਹ ਬੰਦੇ ਦੀ ਇਹ ਸੋਚ ਹੁੰਦੀ ਆ ਕਿ ਬਾਣੀ ਪੜ੍ਹਨ ਦਾ ਕੋਈ ਫਾਇਦਾ ਨਹੀਂ ਹੈਗਾ। ਠੀਕ ਆ, ਤੁਸੀਂ ਸੁਣਨੀ ਆ ਸੁਣ ਲਓ, ਪਰ ਪੜ੍ਹਨ ਦਾ ਕੋਈ ਫਾਇਦਾ ਨਹੀਂ। ਜਦੋਂ ਵੀ ਕਿਤੇ ਚਾਰ ਬੰਦਿਆਂ 'ਚ ਬੈਠ ਕੇ ਅਕਾਲ ਪੁਰਖ ਦੀ ਗੱਲ ਹੁੰਦੀ ਆ, ਕੋਈ ਬਾਣੀ ਨਾਲ ਕੋਈ ਵੀ ਰਿਲੇਟਡ ਕੋਈ ਗੱਲ ਹੁੰਦੀ ਆ, ਹਨਾ, ਜੇ ਕੋਈ ਬੰਦਾ ਕੋਈ ਆਪਣਾ ਐਕਸਪੀਰੀਅੰਸ ਸ਼ੇਅਰ ਕਰਦਾ ਹੁੰਦਾ ਤੇ ਉਹ ਉੱਥੇ ਵੀ ਕਿੰਤੂ ਪਰੰਤੂ ਹੀ ਕਰਦਾ ਜੀ ਉਹ ਬੰਦਾ, ਤੇ ਉਹ ਪਰਮਾਤਮਾ ਨੂੰ ਬਿਲਕੁਲ ਨਹੀਂ ਮੰਨਦਾ ਹੁੰਦਾ। ਉਹ ਕਹਿੰਦਾ ਪਰਮਾਤਮਾ ਹੈ ਹੀ ਨਹੀਂ ਜੀ। ਉਹ ਬਸ ਉਹਦੀ ਸੋਚ ਹੀ ਇਹ ਹੁੰਦੀ ਆ ਕਿ ਪਰਮਾਤਮਾ ਹੈ ਨਹੀਂ, ਕਿ ਕੋਈ ਇਹਦੀ ਹੋਂਦ ਹੀ ਨਹੀਂ ਹੈਗੀ ਇਹ ਚੀਜ਼ ਦੀ। ਤੇ ਇਸ ਕਰਕੇ ਜੀ ਜਿਹੜਾ ਉਹ ਬੰਦਾ ਹੁੰਦਾ, ਉਹ ਹਰ ਇੱਕ ਨਾਲ ਜਦੋਂ ਵੀ ਕੋਈ ਇਸ ਟੌਪਿਕ ਤੇ ਗੱਲ ਹੁੰਦੀ ਆ, ਉਹ ਬਹਿਸਬਾਜ਼ੀ 'ਚ ਪੈ ਜਾਂਦਾ ਵਾ, ਯਾਨੀ ਉਹ ਪੂਰੀ ਤਰ੍ਹਾਂ ਨਾਸਤਿਕ ਹੁੰਦਾ ਤੇ ਹੁੰਦਾ ਸਿੱਖ ਫੈਮਿਲੀ ਤੋਂ ਆ। ਜਿਹੜੀ ਉਹਦੀ ਬਾਕੀ ਫੈਮਿਲੀ ਆ ਉਹ ਪੂਜਾ ਪਾਠ ਬਹੁਤ ਕਰਦੀ ਹੁੰਦੀ ਆ, ਬਾਣੀ ਪੜ੍ਹਦੀ ਆ, ਗੁਰਦੁਆਰਾ ਸਾਹਿਬ ਵੀ ਜਾਂਦੀ ਆ, ਪਰ ਜਿਹੜਾ ਉਹ ਬੰਦਾ ਆ ਜੀ ਉਹ ਪੂਰੀ ਤਰ੍ਹਾਂ ਨਾਸਤਿਕ ਹੁੰਦਾ। ਉਹ ਇਸ ਚੀਜ਼ ਨੂੰ ਮੰਨਦਾ ਹੀ ਨਹੀਂ ਹੈਗਾ ਕਿ ਬਾਣੀ ਵੀ ਪੜ੍ਹਨ ਨਾਲ ਕੁਝ ਹੁੰਦਾ ਵਾ ਜਾਂ ਫਿਰ ਗੁਰਦੁਆਰਾ ਸਾਹਿਬ ਜਾਣਾ। ਉਹ ਕਹਿੰਦਾ ਕੁਝ ਨਹੀਂ ਹੈਗੀਆਂ ਚੀਜ਼ਾਂ, ਹੈ ਹੀ ਨਹੀਂ ਕੁਝ, ਕੋਈ ਮਾਇਨੇ ਨਹੀਂ ਰੱਖਦੀਆਂ। ਸੋ ਫਿਰ ਵਾਹਿਗੁਰੂ ਜੀ ਨੇ ਕਿਵੇਂ ਉਹਨੂੰ ਅਹਿਸਾਸ ਦਵਾਇਆ? ਕੀ ਹੁੰਦਾ ਜੀ, ਇੱਕ ਦਿਨ ਐਸਾ ਭਾਣਾ ਵਰਤਦਾ। ਵੀਰ ਜੀ ਦੱਸਦੇ ਨੇ ਕਿ ਜਿਹੜੇ ਮੇਰੇ ਪਿਤਾ ਜੀ ਜਿਹੜੇ ਕਹਿੰਦੇ ਹੁੰਦੇ ਸੀਗੇ ਕਿ ਵਾਹਿਗੁਰੂ ਜੀ ਉਸ ਅਕਾਲ ਪੁਰਖ ਕੋਈ ਹੈ ਹੀ ਨਹੀਂ ਜੀ, ਪਰਮਾਤਮਾ ਦੀ ਹੋਂਦ ਹੀ ਨਹੀਂ ਹੈਗੀ। ਸੋ ਵੀਰ ਜੀ ਦੱਸਦੇ ਨੇ ਕਿ ਇੱਕ ਦਿਨ ਕੀ ਹੁੰਦਾ ਕਿ ਮੇਰੇ ਪਿਤਾ ਜੀ ਦਾ ਇੱਕ ਪਾਸਾ ਖੜ ਜਾਂਦਾ, ਅਧਰੰਗ ਹੋ ਜਾਂਦਾ ਜੀ ਉਹਨਾਂ ਨੂੰ, ਤੇ ਇੱਕ ਪਾਸਾ ਜੀ ਉਹਨਾਂ ਦਾ ਖੜ ਜਾਂਦਾ ਆ। ਤੇ ਜਦੋਂ ਇੱਕ ਪਾਸਾ ਖੜ ਜਾਂਦਾ ਜੀ, ਫਿਰ ਬਹੁਤ ਸਾਰੇ ਡਾਕਟਰਾਂ ਨੂੰ ਦਿਖਾਉਂਦੇ ਆ, ਛੇ ਮਹੀਨੇ ਲਗਾਤਾਰ ਕਹਿੰਦੇ ਅਸੀਂ ਲੈ ਕੇ ਫਿਰੀ ਜਾਂਦੇ ਆ, ਕਦੀ ਕਿਹੜੇ ਹਸਪੀਟਲ, ਕਦੀ ਕਿਸੇ ਨੇ ਦੱਸਣਾ ਉਹ ਡਾਕਟਰ ਕੋਲ ਲੈ ਜਾਣਾ। ਕਹਿੰਦੇ ਛੇ ਮਹੀਨੇ ਲਗਾਤਾਰ ਦਵਾਈ ਚੱਲਦੀ ਆ। ਜਿਹੜਾ ਇਨਸਾਨ ਕਹਿੰਦਾ ਸੀਗਾ ਕਿ ਦਵਾਈਆਂ ਨਾਲ ਹੀ ਠੀਕ ਹੁੰਦਾ ਆ ਬੰਦਾ, ਕਿ ਬਾਣੀ ਪੜ੍ਹਨ ਨਾਲ ਤਾਂ ਕੁਝ ਫਾਇਦਾ ਹੀ ਨਹੀਂ ਹੈਗਾ, ਤੇ ਉਹ ਫਿਰ ਇਨਸਾਨ ਨੂੰ ਜੀ ਦੇਖੋ ਛੇ ਮਹੀਨੇ ਲਗਾਤਾਰ ਉਹ ਕਹਿੰਦੇ ਅਸੀਂ ਲੈ ਕੇ ਫਿਰਦੇ ਆ, ਕੋਈ ਅਸੀਂ ਦੇਸੀ ਦਵਾਈ ਨਹੀਂ ਛੱਡੀ, ਕੋਈ ਅਸੀਂ ਅੰਗਰੇਜ਼ੀ ਦਵਾਈ ਨਹੀਂ ਛੱਡੀ, ਅਸੀਂ ਹਰ ਇੱਕ ਥਾਂ ਤੇ ਜਿੱਥੇ ਸਾਨੂੰ ਕਿਸੇ ਨੇ ਦੱਸਣਾ ਅਸੀਂ ਉੱਥੇ ਹੀ ਲੈ ਕੇ ਜੀ ਅਸੀਂ ਉਹਨਾਂ ਨੂੰ ਜਾਣਾ, ਪਰ ਕੋਈ ਫਰਕ ਨਹੀਂ। ਕਹਿੰਦੇ ਕੋਈ ਫਰਕ ਨਹੀਂ। ਡਾਕਟਰਾਂ ਨੇ ਜਵਾਬ ਦੇ ਦਿੱਤੇ ਸੀਗੇ, ਡਾਕਟਰ ਕਹਿੰਦੇ ਕਿ ਸਾਡੇ ਹੱਥ ਖੜੇ ਆ ਕਿ ਕੁਝ ਨਹੀਂ ਹੋ ਸਕਦਾ, ਯਾਨੀ ਇਹਨਾਂ ਨੂੰ ਯਾਨੀ ਇੰਨਾ ਵਾ ਕਿ ਠੀਕ ਆ ਕਿ ਪਏ ਨੇ ਕਿ ਪਰ ਕੱਲ ਨੂੰ ਕੁਝ ਵੀ ਹੋ ਸਕਦਾ ਵਾ, ਮੌਤ ਅੱਜ ਆ ਜਾਵੇ, ਕੱਲ ਨੂੰ ਆ ਜਾਵੇ, ਦੋ ਮਹੀਨਿਆਂ ਨੂੰ ਆ ਜਾਵੇ, ਪਰ ਇਹਨਾਂ ਦਾ ਇਲਾਜ ਕੋਈ ਨਹੀਂ ਹੈਗਾ, ਤੁਸੀਂ ਲੈ ਜਾਓ। ਯਾਨੀ ਡਾਕਟਰਾਂ ਨੇ ਵੀ ਕਹਿੰਦੇ ਹੱਥ ਖੜੇ ਕਰਤੇ ਸੀਗੇ ਉਸ ਬੰਦੇ ਦੇ ਲਈ।
ਤੇ ਜਿਹੜਾ ਬੰਦਾ ਕਹਿੰਦਾ ਸੀਗਾ ਕਿ ਡਾਕਟਰ ਹੀ ਠੀਕ ਕਰਦੇ ਨੇ, ਹਨਾ, ਤੇ ਫਿਰ ਕੀ ਹੁੰਦਾ ਜੀ ਕਿ ਯਾਨੀ ਜਦੋਂ ਅੱਕ ਜਾਂਦੇ ਨੇ ਤੇ ਫਿਰ ਉਹ ਜਿਹੜਾ ਬੰਦਾ ਆ ਉਹ ਥੋੜਾ ਤੁਤਲਾ ਜਿਹਾ ਬੋਲਦਾ ਹੁੰਦਾ ਆ ਤੇ ਉਹਦੀ ਜਿਹੜੀ ਜ਼ੁਬਾਨ ਆ ਉਹ ਵੀ ਪ੍ਰੋਪਰ ਨਹੀਂ ਚੱਲਦੀ ਹੁੰਦੀ। ਤੇ ਫਿਰ ਉਹ ਆਪਣੇ ਘਰਦਿਆਂ ਨੂੰ ਕਹਿੰਦਾ ਵਾ ਕਿ ਦਵਾਈਆਂ ਲੈ ਲੈ ਕੇ ਤਾਂ ਮੈਂ ਵੀ ਅੱਕ ਗਿਆ ਵਾਂ, ਕਿ ਤੁਸੀਂ ਮੈਨੂੰ ਕਿਸੇ ਪੁੱਛ ਪੜਤਾਲ ਕੁਛ ਹਨਾ ਦੂਸਰੇ ਏਦਾਂ ਜਿਹੜੇ ਪੁੱਛਾਂ ਦਿੰਦੇ ਨੇ ਉਹਨਾਂ ਕੋਲ ਲੈ ਜਾਓ, ਹਨਾ, ਕੀ ਪਤਾ ਦਵਾਈ ਅਸਰ ਨਹੀਂ ਕਰਦੀ। ਉਹਨੂੰ ਤਾਂ ਐ ਹੋ ਜਾਂਦਾ ਕਿ ਮੈਨੂੰ ਪਤਾ ਨਹੀਂ ਕਿਸੇ ਨੇ ਕੁਛ ਕਰਵਾ ਹੀ ਦਿੱਤਾ, ਹਨਾ। ਤੇ ਫਿਰ ਜੀ ਉਹ ਏਦਾਂ ਹੀ ਪੁੱਛਾਂ ਲੈਣ ਲੱਗ ਜਾਂਦੇ, ਕਦੀ ਕਿਸੇ ਕੋਲ ਜਾਂਦੇ ਨੇ, ਕਦੀ ਕਿਸੇ ਕੋਲ ਜਾਂਦੇ ਨੇ, ਹਨਾ, ਤੇ ਕੋਈ ਵੀ ਉਹਨਾਂ ਨੂੰ ਸਿੱਧੇ ਰਾਹ ਨਹੀਂ ਪਾਉਂਦਾ, ਹਨਾ। ਸਾਰੇ ਤੁਹਾਨੂੰ ਪਤਾ ਜਿਹੜੇ ਅੱਜ ਕੱਲ੍ਹ ਪੁੱਛਾਂ ਦਿੰਦੇ ਨੇ ਜੀ, ਸਾਰੇ ਪੈਸੇ ਹੀ ਬਣਾਉਂਦੇ ਨੇ, ਕਿਸੇ ਕੋਲ ਕੋਈ ਹੱਲ ਨਹੀਂ ਹੁੰਦਾ ਇਸ ਚੀਜ਼ ਦਾ। ਤੇ ਉਹ ਵੀ ਜੀ ਏਦਾਂ ਹੀ ਫਿਰਦੇ ਨੇ, ਏਦਾਂ ਹੀ ਫਿਰੀ ਜਾਂਦੇ ਨੇ। ਤੇ ਇੱਕ ਦਿਨ ਜੀ ਉਹ ਮਲੇਰਕੋਟਲੇ ਦੇ ਇੱਕ ਮੌਲਵੀ ਨੂੰ ਮਿਲਦੇ ਆ, ਤੇ ਜਿਹੜਾ ਉਹ ਮੌਲਵੀ ਹੁੰਦਾ ਵਾ, ਤੇ ਜਦੋਂ ਲੈ ਕੇ ਜਾਂਦੇ ਨੇ ਮੌਲਵੀ ਦੇ ਕੋਲ, ਤੇ ਮੌਲਵੀ ਜਦੋਂ ਧਿਆਨ ਲਾਉਂਦਾ, ਜਦੋਂ ਦੇਖਦਾ ਵਾ, ਤੇ ਫਿਰ ਉਹ ਕਹਿੰਦਾ ਵਾ, ਕਹਿੰਦਾ ਇਹ ਜਿਹੜਾ ਇਨਸਾਨ ਆ ਇਹਦੇ ਤੇ ਕੀਤਾ ਕਰਾਇਆ ਤਾਂ ਕੁਛ ਨਹੀਂ ਹੈਗਾ, ਕਿ ਇਹਨੂੰ ਇਹਦੇ ਕਰਮਾਂ ਦੀ ਜਿਵੇਂ ਲਾ ਲਓ ਸਜ਼ਾ ਮਿਲੀ ਆ, ਕਿ ਇਹ ਕਿੰਤੂ ਪਰੰਤੂ ਬਹੁਤ ਕਰਦਾ। ਤੁਸੀਂ ਹੁਣ ਮੈਨੂੰ ਦੱਸੋ, ਤੁਸੀਂ ਇਹਨੂੰ ਮੇਰੇ ਕੋਲ ਲੈ ਕੇ ਆਏ ਹੋ ਕਿ ਇਹ ਰੱਬ ਨੂੰ ਨਹੀਂ ਮੰਨਦਾ, ਇਹ ਨਾਸਤਿਕ ਆ ਤੇ ਇਹ ਆਪਣੇ ਅਕਾਲ ਪੁਰਖ ਦੇ ਵਿਰੁੱਧ ਬਹੁਤ ਹੀ ਕਿੰਤੂ ਪਰੰਤੂ ਕਰਦਾ, ਤੇ ਇਹ ਇਸ ਕਰਕੇ ਯਾਨੀ ਇਹ ਪਰਮਾਤਮਾ ਦਾ ਨਿੰਦਕ ਆ, ਤੇ ਇਹਨਾਂ ਨੂੰ ਪਰਮਾਤਮਾ ਨੇ ਇਹ ਸਜ਼ਾ ਦਿੱਤੀ ਆ ਕਿ ਇਹਦਾ ਕੋਈ ਹੱਲ ਨਹੀਂ ਹੈਗਾ, ਤੁਸੀਂ ਜਿੰਨੀਆਂ ਮਰਜ਼ੀ ਇਹਨੂੰ ਦਵਾਈਆਂ ਦਵਾ ਲਓ। ਤੇ ਉਹ ਜੀ ਸਾਰੀ ਗੱਲ ਦੱਸਦਾ ਮੌਲਵੀ, ਉਹ ਕਹਿੰਦਾ ਕਿ ਮੈਨੂੰ ਤਾਂ ਬਸ ਆਹੀ ਦਿਖਿਆ ਵਾ ਕਿ ਇਹ ਅਕਾਲ ਪੁਰਖ ਜਿਹੜੇ ਵਾਹਿਗੁਰੂ ਜੀ ਨੇ ਇਹ ਉਹਨਾਂ ਦੀ ਸਜ਼ਾ ਦਾ ਪਾਤਰ ਬਣਿਆ ਆ, ਇਹਨੂੰ ਕੋਈ ਕੁਝ ਨਹੀਂ ਠੀਕ ਕਰ ਸਕਦਾ। ਠੀਕ ਆ ਜੀ, ਤੁਸੀਂ ਗੁਰਦੁਆਰਾ ਸਾਹਿਬ ਲੈ ਕੇ ਜਾਓ, ਤੁਸੀਂ ਜਿਹੜੇ ਧਰਮ ਨਾਲ ਤੁਸੀਂ ਰਿਲੇਟ ਕਰਦੇ ਹੋ ਤੁਸੀਂ ਉਹਦੀ ਬਾਣੀ ਪੜ੍ਹੋ, ਜੇ ਵਾਹਿਗੁਰੂ ਜੀ ਨੇ ਕਿਤੇ ਇਹਨਾਂ ਤੇ ਤਰਸ ਕਰਨਾ ਹੋਇਆ, ਕਿਤੇ ਮਿਹਰ ਕਰਨੀ ਹੋਈ, ਤੇ ਉਹ ਵਾਹਿਗੁਰੂ ਜੀ ਹੀ ਕਰਨਗੇ ਕਿ ਮੇਰੇ ਵੀ ਹੱਥ ਖੜੇ ਆ ਕਿ ਤੁਸੀਂ ਇਹਨਾਂ ਨੂੰ ਲੈ ਜਾਓ। ਫਿਰ ਵੀ ਉਹ ਮੌਲਵੀ ਨੂੰ ਕਹਿੰਦੇ ਨੇ ਕੋਈ ਨਾ ਤੁਸੀਂ ਪੈਸੇ ਲੈ ਲਓ ਜਿਹੜੇ ਲੈਣੇ ਆ, ਹਨਾ, ਤੁਸੀਂ ਦੇਖ ਲਓ ਜੇ ਕੋਈ ਹੱਲ ਹੁੰਦਾ। ਉਹ ਕਹਿੰਦੇ ਕਿ ਮੈਂ ਪੈਸੇ ਨਹੀਂ ਲੈਣੇ। ਦੇਖੋ ਜੀ, ਪਤਾ ਕਿ ਸਾਰੇ ਇੱਕੋ ਜਿਹੇ ਵੀ ਨਹੀਂ ਹੁੰਦੇ, ਹਨਾ, ਬਹੁਤ ਲੋਕ ਇਦਾਂ ਦੇ ਵੀ ਨੇ ਕਿ ਜਿਹੜੇ ਪੁੱਛਾਂ ਦੇ ਚੱਕਰ ਦੇ ਵਿੱਚ ਲੋਕਾਂ ਕੋਲ ਇੰਨੇ ਪੈਸੇ ਠੱਗਦੇ ਨੇ, ਪਰ ਕਈ ਲੋਕ ਇਦਾਂ ਦੇ ਵੀ ਨੇ ਕਿ ਜਿਹੜੇ ਇਸ ਵਿੱਦਿਆ ਨੂੰ ਸਿੱਖਦੇ ਆ ਪਰ ਲੋਕਾਂ ਦੀ ਭਲਾਈ ਲਈ ਸਿੱਖਦੇ ਆ, ਉਹਨਾਂ ਨੂੰ ਕੋਈ ਲਾਲਚ ਨਹੀਂ ਹੁੰਦਾ। ਤੇ ਉਹ ਜਿਹੜਾ ਮੌਲਵੀ ਹੁੰਦਾ ਉਹ ਵੀ ਕਹਿੰਦਾ, ਕਹਿੰਦਾ ਮੈਨੂੰ ਪੈਸਿਆਂ ਦਾ ਕੋਈ ਲਾਲਚ ਨਹੀਂ, ਪੈਸੇ ਠੱਗਣ ਨੂੰ ਕਹਿੰਦਾ ਮੈਂ ਤੁਹਾਡੇ ਕੋਲ ਜਿੰਨੇ ਮਰਜ਼ੀ ਠੱਗ ਲਵਾਂ, ਪਰ ਉਹ ਕਹਿੰਦੇ ਕਿ ਮੈਂ ਇਹ ਕੰਮਾਂ ਤੋਂ ਦੂਰ ਆ, ਕਿ ਮੈਨੂੰ ਜੋ ਦਿਖਿਆ ਵਾ ਧਿਆਨ ਲਾ ਕੇ ਉਹ ਇਹੀ ਦਿਖਿਆ ਵਾ ਕਿ ਇਹ ਉਸ ਅਕਾਲ ਪੁਰਖ ਦਾ ਹੀ ਨਿੰਦਕ ਆ, ਕਿ ਤੁਸੀਂ ਇਹਨੂੰ ਇੱਥੋਂ ਲੈ ਜਾਓ, ਤੁਸੀਂ ਕੋਈ ਗੁਰਦੁਆਰਾ ਸਾਹਿਬ ਲੈ ਕੇ ਜਾਓ ਇਹਨਾਂ ਨੂੰ, ਤੁਸੀਂ ਬਾਣੀ ਪੜ੍ਹੋ, ਸੇਵਾ ਕਰੋ, ਤੇ ਜੇ ਵਾਹਿਗੁਰੂ ਜੀ ਨੇ ਹਨਾ ਆਪਣਾ ਮਿਹਰ ਕਰਨੀ ਹੋਈ ਤੇ ਉਹ ਵਾਹਿਗੁਰੂ ਜੀ ਹੀ ਮਿਹਰ ਕਰਨਗੇ ਕਿ ਮੇਰੇ ਹੱਥ ਖੜੇ ਨੇ। ਤੇ ਲੋ ਜੀ ਫਿਰ ਕੀ ਹੁੰਦਾ ਵਾ, ਤੇ ਉਹ ਵਾਪਸ ਘਰ ਆ ਜਾਂਦੇ ਨੇ, ਤੇ ਜਿਹੜਾ ਉਹ ਬੰਦਾ ਹੁੰਦਾ ਜਿਹੜਾ ਵੀਲ ਚੇਅਰ ਤੇ ਅਧਰੰਗ ਹੋਇਆ ਹੁੰਦਾ ਜੀ, ਹੁਣ ਤਾਂ ਜੀ ਉਹ ਵੀ ਹੱਥ ਖੜੇ ਕਰ ਦਿੰਦਾ, ਉਹ ਵੀ ਉਸ ਪਰਮਾਤਮਾ ਦੀ ਹੋਂਦ ਨੂੰ ਕਿਤੇ ਨਾ ਕਿਤੇ ਮੰਨਣ ਨੂੰ ਤਿਆਰ ਹੋ ਜਾਂਦਾ ਵਾ ਕਿ ਮੇਰੀਆਂ ਹੀ ਗਲਤੀਆਂ ਮੇਰੇ ਅੱਗੇ ਆਈਆਂ ਵਾ, ਕਿ ਜਿਹੜਾ ਬੰਦਾ ਕਹਿੰਦਾ ਸੀ ਦਵਾਈਆਂ ਨਾਲ ਹੀ ਠੀਕ ਹੁੰਦਾ ਆ ਬੰਦਾ, ਹਨਾ, ਦਵਾਈਆਂ ਤੋਂ ਬਿਨਾਂ ਬੰਦਾ ਠੀਕ ਹੀ ਨਹੀਂ ਹੋ ਸਕਦਾ, ਡਾਕਟਰ ਕਾਹਨੂੰ ਬੈਠੇ ਨੇ। ਫਿਰ ਜੀ ਉਹ ਸੋਚਦਾ ਵਾ ਕਿ ਫਿਰ ਮੈਂ ਠੀਕ ਕਿਉਂ ਨਹੀਂ ਹੋਇਆ। ਛੇ ਮਹੀਨੇ ਹੋ ਜਾਂਦੇ ਆ ਉਹਨੂੰ ਦਵਾਈਆਂ ਖਾਂਦਿਆਂ ਨੂੰ, ਡਾਕਟਰਾਂ ਕੋਲ ਜਾਂਦਿਆਂ ਨੂੰ, ਔਰ ਡਾਕਟਰ ਵੀ ਹੱਥ ਖੜੇ ਕਰ ਚੁੱਕੇ ਹੁੰਦੇ ਆ।
ਸੋ ਫਿਰ ਕੀ ਹੁੰਦਾ ਜੀ, ਚਲੋ ਉਹਦੇ ਘਰ ਦੇ ਉਹਨਾਂ ਦੇ ਜਿਹੜਾ ਪਿੰਡ ਦਾ ਜਿਹੜਾ ਗੁਰਦੁਆਰਾ ਸਾਹਿਬ ਹੁੰਦਾ, ਉਹ ਕਹਿੰਦੇ ਅਸੀਂ ਉੱਥੇ, ਵੀਰ ਜੀ ਦੱਸਦੇ ਨੇ, ਅਸੀਂ ਆਪਣੇ ਫਾਦਰ ਸਾਹਿਬ ਨੂੰ ਲੈ ਕੇ ਜਾਂਦੇ ਹਾਂ ਤੇ ਉੱਥੇ ਜਿਹੜੇ ਪਾਠੀ ਸਾਹਿਬ ਹੁੰਦੇ ਉਹਨਾਂ ਨਾਲ ਗੱਲ ਕਰਦੇ ਨੇ ਸਾਰੀ, ਤੇ ਏਦਾਂ ਏਦਾਂ ਕਰਕੇ ਸਾਰੀ ਗੱਲਬਾਤ ਉਹਨਾਂ ਨੂੰ ਦੱਸਦੇ ਨੇ ਤੇ ਉਹ ਵੀ ਆ ਵੀ ਦੱਸਦੇ ਨੇ ਕਿ ਅਸੀਂ ਮੌਲਵੀ ਕੋਲ ਜਾ ਕੇ ਆਏ ਹਾਂ। ਤੇ ਉਹ ਜਿਹੜੇ ਪਾਠੀ ਹੁੰਦੇ ਤੁਹਾਨੂੰ ਪਤਾ ਜੀ ਉਹ ਵੀ ਕੱਟੜ ਹਨਾ sikhi ਜੋ, ਕਹਿੰਦੇ ਅਸੀਂ ਮੌਲਵੀਆਂ ਨੂੰ ਨਹੀਂ ਮੰਨਦੇ, ਅਸੀਂ ਸਿਰਫ ਅਕਾਲ ਪੁਰਖ ਨੂੰ ਮੰਨਦੇ ਹਾਂ, ਤੁਸੀਂ ਬਾਣੀ ਪੜ੍ਹਿਆ ਕਰੋ, ਤੁਸੀਂ ਗੁਰਦੁਆਰਾ ਸਾਹਿਬ ਆਓ, ਸੇਵਾ ਕਰਿਆ ਕਰੋ, ਕਿ ਜੇ ਉਸ ਅਕਾਲ ਪੁਰਖ ਨੇ ਇਹਨਾਂ ਤੇ ਮਿਹਰ ਕਰਨੀ ਹੋਈ ਤਾਂ ਉਹਨਾਂ ਦੀ ਹਨਾ ਇੱਛਾ ਆ, ਪਰ ਇਹ ਗਲਤ ਆ ਵਾ ਜੀ, ਇਹਨਾਂ ਨੇ ਜੋ ਉਹਨਾਂ ਲਈ ਹਨਾ ਵਾਹਿਗੁਰੂ ਜੀ ਲਈ ਜੋ ਗਲਤ ਬੋਲਦੇ ਰਹੇ, ਅੱਜ ਉਹਨਾਂ ਦੀ ਇਹਨਾਂ ਨੂੰ ਸਜ਼ਾ ਮਿਲਦੀ ਪਈ ਆ ਕਿ ਅਸੀਂ ਕੁਝ ਨਹੀਂ ਕਰ ਸਕਦੇ। ਹਾਂਜੀ ਠੀਕ ਆ, ਤੁਸੀਂ ਆਓ ਗੁਰਦੁਆਰਾ ਸਾਹਿਬ ਸੇਵਾ ਕਰਿਆ ਕਰੋ ਜੀ। ਇਦਾਂ ਹੀ ਜੇ ਤਿੰਨ ਮਹੀਨੇ ਹੋ ਜਾਂਦੇ ਆ, ਫਿਰ ਤਿੰਨ ਮਹੀਨੇ ਲਗਾਤਾਰ ਉਹ ਬੰਦਾ ਵੀਲ ਚੇਅਰ ਤੇ ਉਹ ਲੈ ਕੇ ਆਉਂਦੇ ਨੇ ਆਪਣੇ ਗੁਰਦੁਆਰਾ ਸਾਹਿਬ ਉਹਨੂੰ, ਤੇ ਜਿਹੜੇ ਉਹਦੇ ਘਰ ਦੇ ਨੇ ਹੁਣ ਤਾਂ ਉਹ ਵੀ ਯਾਨੀ ਇੰਨੇ ਦੁਖੀ ਹੋ ਜਾਂਦੇ ਨੇ। ਵੀਰ ਜੀ ਦੱਸਦੇ ਨੇ, ਕਹਿੰਦੇ ਅਸੀਂ ਬਿਲਕੁਲ ਯਾਨੀ ਛੱਡਤੀ ਸੀ ਆਸ ਠੀਕ ਹੋਣ ਦੀ, ਕਿਉਂਕਿ ਛੇ ਮਹੀਨੇ ਪਹਿਲਾਂ ਡਾਕਟਰਾਂ ਕੋਲ ਫਿਰ ਗਏ, ਤਿੰਨ ਮਹੀਨੇ ਲਗਾਤਾਰ ਸਾਨੂੰ ਗੁਰਦੁਆਰਾ ਸਾਹਿਬ ਆਉਂਦਿਆਂ ਨੂੰ ਹੋ ਗਏ ਸੀ। ਕਹਿੰਦੇ ਅਸੀਂ ਗੁਰਦੁਆਰਾ ਸਾਹਿਬ ਆਉਣਾ, ਸੇਵਾ ਵੀ ਕਰਨੀ, ਤੇ ਪਾਠੀ ਜੀ ਨੇ ਜਿਵੇਂ ਦੱਸਿਆ ਸੀਗਾ ਅਸੀਂ ਇਹਨਾਂ ਨੂੰ ਉੱਥੇ ਬਿਠਾਉਣਾ ਕਿ ਇਹ ਪਾਠ ਸੁਣਨ ਹਨਾ। ਪਾਠੀ ਜੀ ਕਹਿੰਦੇ ਸੀਗੇ ਕਿ ਹਾਂ ਕਿ ਜੇ ਪਾਠ ਸੁਣੂਗਾ ਹਨਾ, ਕੀ ਪਤਾ ਸੁਣਨ ਦੇ ਨਾਲ ਚਲੋ ਵਾਹਿਗੁਰੂ ਜੀ ਇਹਨਾਂ ਤੇ ਕਿਰਪਾ ਕਰਨ, ਤੁਸੀਂ ਸੇਵਾ ਕਰਿਆ ਕਰੋ ਤੇ ਇਹ ਪਾਠ ਸੁਣਿਆ ਕਰੇ ਬੈਠ ਕੇ। ਤੇ ਉਹ ਕਹਿੰਦੇ ਤਿੰਨ ਮਹੀਨੇ ਹੋ ਗਏ ਸੀ ਸਾਨੂੰ ਜਾਂਦਿਆਂ ਨੂੰ ਕਿ ਸੇਵਾ ਕਰਦਿਆਂ ਨੂੰ, ਕਿ ਉਦੋਂ ਵੀ ਸਾਨੂੰ ਕੋਈ ਉਹਨਾਂ 'ਚ ਫਰਕ ਨਹੀਂ ਲੱਗਾ, ਕਿ ਹੁਣ ਤਾਂ ਅਸੀਂ ਉਹਨਾਂ ਦੇ ਯਾਨੀ ਐ ਦੁਆਵਾਂ ਕਰਨ ਲੱਗ ਗਏ ਸੀ ਕਿ ਪਰਮਾਤਮਾ ਬਸ ਇਹਨਾਂ ਨੂੰ ਤੂੰ ਚੱਕ ਲਾ ਹਨਾ, ਕਿ ਨਰਕ ਭੋਗ ਰਿਹਾ ਸੀ ਇੱਕ ਤਰ੍ਹਾਂ ਦਾ ਜੀ ਉਹ ਇਨਸਾਨ। ਤੇ ਉਹ ਕਹਿੰਦੇ ਕਿ ਅਸੀਂ ਤਾਂ ਹੁਣ ਯਾਨੀ ਉਹਨਾਂ ਦੇ ਠੀਕ ਹੋਣ ਦੀਆਂ ਅਰਦਾਸਾਂ ਦਾ ਕੀ, ਕਿਉਂਕਿ ਸਾਨੂੰ ਕਹਿੰਦੇ ਠੀਕ ਹੋਣ ਦੀ ਤਾਂ ਆਸ ਹੀ ਨਹੀਂ ਲੱਗ ਰਹੀ ਸੀ, ਅਸੀਂ ਸਾਵੇਂ ਅਖੰਡ ਪਾਠ ਸਾਹਿਬ ਸੁੱਖੇ ਕਿ ਹਾਂ ਚਲੋ ਇਹਨਾਂ ਤੇ ਪਰਦਾ ਪਾ ਦਿਓ, ਅਸੀਂ ਆਹ ਕਰਾਂਗੇ, ਅਸੀਂ ਉਹ ਕਰਾਂਗੇ। ਕਹਿੰਦੇ ਅਸੀਂ ਇਹ ਇਹ ਤੱਕ ਸੋਚਣ ਲੱਗ ਗਏ ਸੀਗੇ। ਤੇ ਫਿਰ ਵੀਰ ਜੀ ਦੱਸਦੇ ਨੇ ਕਿ ਇੱਕ ਦਿਨ ਕੀ ਹੁੰਦਾ ਵਾ ਕਿ ਅਸੀਂ ਗੁਰਦੁਆਰਾ ਸਾਹਿਬ ਦੀ ਜਾਂਦੇ ਆ ਮਾਰਨਿੰਗ ਟਾਈਮ, ਉਹ ਕਹਿੰਦੇ ਨਿਸ਼ਾਨ ਸਾਹਿਬ ਤੇ ਉਹ ਕੱਪੜਾ ਚੇਂਜ ਹੀ ਕਰ ਰਹੇ ਸੀ, ਜਿਹੜਾ ਝੰਡਾ ਚੜਾਉਂਦੇ ਹੁੰਦੇ ਆ ਨਿਸ਼ਾਨ ਸਾਹਿਬ ਤੇ, ਕਹਿੰਦੇ ਉਹ ਚੇਂਜ ਕਰ ਰਹੇ ਸੀਗੇ। ਤੇ ਉੱਥੋਂ ਕੀ ਹੋਇਆ, ਕਹਿੰਦੇ ਵੀਲ ਚੇਅਰ ਤੇ ਬੈਠੇ ਸੀਗੇ, ਕਹਿੰਦੇ ਇੱਕ ਤਾਰ ਕਿਤੋਂ ਉਹਨਾਂ ਤੇ ਵੀਲ ਚੇਅਰ ਤੇ ਆ ਕੇ ਉੱਪਰੋਂ ਕੋਈ ਬਿਜਲੀ ਦੀ ਤਾਰ ਸੀਗੀ ਜੀ, ਉਹ ਕਿਤੇ ਟੁੱਟ ਕੇ ਲੈ ਕੇ ਇਹਨਾਂ ਦੀ ਵੀਲ ਚੇਅਰ ਦੇ ਨਾਲ ਯਾਨੀ ਉੱਤੇ ਗਿਰਦੀ ਆ, ਤੇ ਇਹਨਾਂ ਦਾ ਜਿਹੜਾ ਹੱਥ ਹੁੰਦਾ ਵਾ ਉਹ ਲੋਹੇ ਤੇ ਵੀਲ ਚੇਅਰ ਤੇ ਸੀਗਾ। ਤੇ ਉਹ ਕਹਿੰਦੇ ਕਿ ਜਿੱਦਾਂ ਹੀ ਉਹ ਗਿਰੀ ਤੇ ਇਹਨਾਂ ਦਾ ਜਿਹੜਾ ਪਾਸਾ ਖੜਾ ਸੀਗਾ ਉੱਥੋਂ ਦੀ ਕਰੰਟ ਜੀ ਜਿਵੇਂ ਲਾਟਾਂ ਜੀਆਂ ਜਿਵੇਂ ਨਾ ਜਗਦੀਆਂ ਨੇ, ਕਹਿੰਦੇ ਇਦਾਂ ਯਾਨੀ ਚੰਗਿਆੜੇ ਜਿਹੇ ਨਿਕਲੇ ਕਰੰਟ ਜਿਵੇਂ ਨਾ, ਜਿੱਧਰਲਾ ਪਾਸਾ ਖੜਾ ਸੀ ਕਹਿੰਦੇ ਉਧਰੋਂ ਦੂਸਰੀ ਸਾਈਡ ਤੇ ਅਸੀਂ ਦੇਖਿਆ ਹਨਾ ਇਦਾਂ ਲਾਟ ਜੀ ਜਾਂਦੀ। ਤੇ ਵੀਰ ਜੀ ਕਹਿੰਦੇ ਕਹਿੰਦੇ ਕਿ ਯਾਨੀ ਜਦੋਂ ਏਦਾਂ ਕਰੰਟ ਪਿਆ, ਕਹਿੰਦੇ ਅਸੀਂ ਤਾਂ ਚਲੋ ਉਦੋਂ ਐ ਹੋ ਗਏ ਕਿ ਲੋ ਜੀ ਭਾਈ ਹੁਣ ਨਹੀਂ ਇਹ ਬਚਦੇ, ਕਿ ਚਲੋ ਵਧੀਆ ਵਾਹਿਗੁਰੂ ਪਰਦਾ ਪਾ ਦੂਗਾ। ਤੇ ਇਹ ਵੀ ਹੋ ਗਿਆ ਕਿ ਚਲੋ ਗੁਰਦੁਆਰਾ ਸਾਹਿਬ ਹਨਾ ਪ੍ਰਾਣ ਨਿਕਲੇ ਨੇ, ਕਿ ਚਲੋ ਕਿਸੇ ਲੇਖੇ ਹੀ ਲੱਗੂਗੀ ਜਾਨ।
ਤੇ ਪਰ ਕਹਿੰਦੇ ਹੁੰਦਾ ਕੀ ਆ ਕਿ ਉਹ ਦੇਖੋ ਜੀ, ਉਸ ਅਕਾਲ ਪੁਰਖ, ਉਸ ਵਾਹਿਗੁਰੂ ਜੀ ਦੀ ਖੇਡ ਦੇਖੋ ਜੀ, ਉਹ ਇਨਸਾਨ ਨੂੰ ਇੰਨਾ ਤਗੜਾ ਕਰੰਟ ਲੱਗਦਾ, ਉਹਦੇ ਬਾਵਜੂਦ ਵੀ ਕੁਝ ਨਹੀਂ ਹੁੰਦਾ, ਉਹ ਫਿਰ ਉਹਦੀ ਜਾਨ ਬਚ ਜਾਂਦੀ ਆ। ਤੇ ਜੀ ਉਹਨੂੰ ਵਾਪਸ ਘਰ ਲੈ ਕੇ ਆਉਂਦੇ ਨੇ ਤੇ ਉਹਦੀ ਮਾਲਿਸ਼ ਵਗੈਰਾ ਕਰਦੇ ਨੇ, ਡਾਕਟਰ ਨੂੰ ਘਰ ਬੁਲਾਉਂਦੇ ਨੇ। ਤੇ ਤੁਸੀਂ ਮੰਨਣਾ ਨਹੀਂ, ਡਾਕਟਰ ਵੀ ਹੈਰਾਨ ਹੋ ਗਿਆ, ਜਿਹੜਾ ਕਹਿੰਦਾ ਸੀਗਾ ਕਿ ਇਹਨਾਂ ਨੇ ਬਚਣਾ ਹੀ ਨਹੀਂ, ਇਹਨਾਂ ਦੀ ਕੋਈ ਯਾਨੀ ਹੈ ਹੀ ਨਹੀਂ ਕਿ ਇਹ ਕੁਝ ਟਾਈਮ ਕੱਢਣਗੇ ਵੀ, ਹਨਾ, ਕਿ ਜਿੰਨਾ ਟਾਈਮ ਹੈਗਾ ਬਸ ਇਹਨਾਂ ਦਾ ਬੈੱਡ ਤੇ ਹੀ ਏਦਾਂ ਹੀ ਗੁਜ਼ਰਨਾ ਵਾ। ਤੇ ਉਹ ਵੀ ਹੈਰਾਨ ਹੋ ਗਏ, ਕਹਿੰਦੇ ਜਦੋਂ ਕਰੰਟ ਪਿਆ ਉਹਨਾਂ ਦੇ ਉੱਥੇ ਗੁਰਦੁਆਰਾ ਸਾਹਿਬ, ਜਦੋਂ ਤਾਰ ਡਿੱਗੀ ਆ ਵੀਲ ਚੇਅਰ ਤੇ, ਕਹਿੰਦੇ ਉਸ ਤੋਂ ਬਾਅਦ ਜਿਹੜੇ ਡਾਕਟਰ ਕਹਿੰਦੇ ਸੀ ਇਹਨਾਂ ਦਾ ਕੁਝ ਨਹੀਂ ਹੋਣਾ, ਕਹਿੰਦੇ ਮੇਰੇ ਪਿਤਾ ਜੀ ਦਾ ਕਹਿੰਦੇ ਜਿਹੜਾ ਬੋਡੀ ਆ ਉਹ ਮੂਵਮੈਂਟ ਕਰਨ ਲੱਗ ਗਈ, ਜਿਹੜੀ ਛੇ ਸੱਤ ਮਹੀਨਿਆਂ ਤੋਂ ਬਿਲਕੁਲ ਛੇ ਮਹੀਨੇ ਕਹਿੰਦੇ ਉਹ ਅਸੀਂ ਲੈ ਕੇ ਫਿਰਦੇ ਰਹੇ, ਤਿੰਨ ਮਹੀਨੇ ਗੁਰਦੁਆਰਾ ਸਾਹਿਬ ਲਗਾਤਾਰ ਆਉਂਦੇ ਰਹੇ। ਕਹਿੰਦੇ ਕਿ ਇੰਨੇ ਟਾਈਮ ਦੇ ਵਿੱਚ ਜਿਹੜੀ ਉਹਨਾਂ ਦੀ ਬੋਡੀ ਨੇ ਮੂਵਮੈਂਟ ਹੀ ਨਹੀਂ ਕਦੀ ਕੀਤੀ ਸੀ, ਕਹਿੰਦੇ ਉਹਨਾਂ ਦੀ ਬੋਡੀ ਮੂਵਮੈਂਟ ਕਰਨ ਲੱਗ ਗਈ। ਕਹਿੰਦੇ ਡਾਕਟਰ ਕਹਿੰਦੇ ਹੁਣ ਆਸ ਹੈਗੀ ਇਹਨਾਂ ਦੇ ਠੀਕ ਹੋਣ ਦੀ। ਕਿ ਦੇਖੋ ਕਿ ਕੱਲੀ ਬਾਣੀ ਸੁਣੀ ਆ ਜੀ ਉਹਨਾਂ ਨੇ, ਸਿਰਫ ਗੁਰਦੁਆਰਾ ਸਾਹਿਬ ਬੈਠ ਕੇ ਸੁਣੀ ਸੀ ਬਾਣੀ, ਹਜੇ ਪੜ੍ਹੀ ਨਹੀਂ ਸੀ ਉਹਨਾਂ ਨੇ, ਸਿਰਫ ਸੁਣਦੇ ਹੁੰਦੇ ਸੀ। ਤੇ ਵਾਹਿਗੁਰੂ ਜੀ ਨੇ ਦੇਖੋ ਉਹਨੂੰ ਸਿਰਫ ਅਹਿਸਾਸ ਦਵਾਇਆ, ਜਿਹੜਾ ਕਿੰਤੂ ਪਰੰਤੂ ਕਰਦਾ ਸੀ ਵਾਹਿਗੁਰੂ ਜੀ ਦੇ ਉਸ ਅਕਾਲ ਪੁਰਖ ਦੇ ਹੋਣ ਤੇ, ਜਿਹੜਾ ਬਾਣੀ ਤੇ ਕਿੰਤੂ ਪਰੰਤੂ ਕਰਦਾ ਸੀ, ਤੇ ਵਾਹਿਗੁਰੂ ਜੀ ਨੇ ਦੇਖੋ ਉਹਨੂੰ ਕਿੰਨੀ ਹਨਾ ਸਜ਼ਾ ਦਿੱਤੀ ਇਸ ਚੀਜ਼ ਦੀ, ਤੇ ਆਪਣੇ ਹੋਣ ਦਾ ਕਿਵੇਂ ਅਹਿਸਾਸ ਦਵਾਇਆ ਕਿ ਕੁਦਰਤ ਵੀ ਹੈ, ਉਸ ਅਕਾਲ ਪੁਰਖ ਹੈਗਾ ਜੀ। ਤੇ ਜਿਹੜੇ ਲੋਕ ਕਿੰਤੂ ਪਰੰਤੂ ਕਰਦੇ ਨੇ, ਇਹ ਉਹਨਾਂ ਲਈ ਵੀ ਬਹੁਤ ਵੱਡੀ ਜੀ ਇਹ ਇਸ ਗੱਲ ਦੇ ਵਿੱਚ ਉਹਨੂੰ ਵੀ ਸੀਖ ਲੈਣੀ ਉਹਨਾਂ ਨੂੰ ਚਾਹੀਦੀ ਆ ਕਿ ਬਾਣੀ ਦੇ ਵਿੱਚ ਜੋ ਲਿਖਿਆ ਆ ਜੀ, ਬਾਣੀ ਪਰ ਜੋ ਆਪਾਂ ਨੂੰ ਵਾਹਿਗੁਰੂ ਜੀ ਜੋ ਆਪਾਂ ਨੂੰ ਆਪਣੇ ਗੁਰੂ ਸਾਹਿਬਾਨ ਬਖਸ਼ ਕੇ ਗਏ ਨੇ, ਉਹਨਾਂ ਦੇ ਵਿੱਚ ਹਰ ਇੱਕ ਸਮੱਸਿਆ ਦਾ, ਚਾਹੇ ਤੁਹਾਡੇ ਰੋਗ ਨੇ, ਚਾਹੇ ਤੁਹਾਡੇ ਕੋਈ ਵੀ ਕਿਸੇ ਵੀ ਪ੍ਰਕਾਰ ਦੇ ਦੁੱਖ ਨੇ ਜੀ, ਬਾਣੀ ਹਰ ਇੱਕ ਚੀਜ਼ ਨੂੰ ਯਾਨੀ ਦੂਰ ਕਰਦੀ ਆ, ਕਿਉਂਕਿ ਬਾਣੀ ਦੇ ਵਿੱਚ ਇੰਨੀ ਸ਼ਕਤੀ ਆ ਨਾ। ਜੇ ਆਪਾਂ ਆਹ ਨਹੀਂ ਕਹਿੰਦੇ ਕਿ ਬੰਦਾ ਜਦੋਂ ਬਾਣੀ ਪੜ੍ਹਦਾ ਉਹਦੇ ਤੇ ਦੁੱਖ ਤਕਲੀਫਾਂ ਨਹੀਂ ਆਉਂਦੀਆਂ, ਹਨਾ, ਦੁੱਖ ਤਕਲੀਫਾਂ ਆਉਂਦੀਆਂ ਨੇ, ਪਰ ਉਹ ਜੀ ਉਸ ਜਿਹੜੇ ਦੁੱਖ ਨੂੰ ਤਕਲੀਫ ਨੂੰ ਜਦੋਂ ਤੁਸੀਂ ਬਾਣੀ ਪੜ੍ਹਦੇ ਹੋ ਉਹਨੂੰ ਘਟਾ ਦਿੰਦੇ ਨੇ। ਜਿਵੇਂ ਮੰਨ ਲਓ ਤੁਹਾਡੇ ਕਰਦ ਲੱਗਣੀ ਆ, ਫੋਰ ਐਗਜ਼ਾਮਪਲ, ਜੇ ਤੁਹਾਡੇ ਕਰਦ ਲੱਗਣੀ ਆ ਤੁਹਾਡੀ ਸੂਈ ਵੱਜ ਕੇ ਹਟ ਜਾਂਦੀ ਆ, ਹਨਾ। ਸੋ ਬਾਣੀ ਦੇ ਵਿੱਚ ਇੰਨੀ ਪਾਵਰ ਆ। ਬਾਕੀ ਜਿਹੜੇ ਕਰਮਾਂ ਦਾ ਫਲ ਆ ਉਹ ਤਾਂ ਬੰਦੇ ਨੂੰ ਮਿਲਣਾ ਹੀ ਮਿਲਣਾ ਜੀ। ਇਹ ਨਹੀਂ ਹੁੰਦਾ ਹੈਗਾ ਕਿ ਤੁਸੀਂ, ਮੈਂ ਪਿਛਲੀ ਵੀਡੀਓ 'ਚ ਕਿਹਾ ਸੀ, ਤੁਸੀਂ ਪਾਪ ਕਰੀ ਜਾਵੋ, ਲੋਕਾਂ ਦਾ ਮਾੜਾ ਕਰੀ ਜਾਵੋ, ਝੂਠ ਤੂਫਾਨ ਬੋਲੀ ਜਾਵੋ ਤੇ ਬਾਣੀ ਪੜ੍ਹ ਲਓ ਕਿ ਸਾਨੂੰ ਪਤਾ ਨਹੀਂ ਉਹ ਚੀਜ਼ਾਂ ਦਾ ਫਲ ਨਹੀਂ ਮਿਲਣਾ, ਮਿਲਣਾ ਆ ਜੀ। ਪਰ ਗੱਲ ਆ ਵਾ ਕਿ ਇੱਥੇ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰ ਰਹੇ ਹਾਂ ਕਿ ਜਿਹੜਾ ਬੰਦਾ ਨਾਸਤਿਕ ਆ, ਜਿਹੜਾ ਉਸ ਪਰਮਾਤਮਾ ਨੂੰ ਨਹੀਂ ਮੰਨਦਾ, ਦੇਖੋ ਵਾਹਿਗੁਰੂ ਜੀ ਨੇ ਉਹਨੂੰ ਕਿੱਦਾਂ ਆਪਣੇ ਹੋਣ ਦਾ, ਹਨਾ। ਤੇ ਉਹ ਬੰਦਾ ਜਿਹੜਾ ਯਾਨੀ ਕਹਿੰਦਾ ਹੁੰਦਾ ਸੀਗਾ ਕਿ ਬਾਣੀ ਪੜ੍ਹਨ ਨਾਲ ਕੀ ਹੁੰਦਾ ਵਾ, ਬਾਣੀ ਪੜ੍ਹਨ ਦੇ ਨਾਲ ਕੋਈ ਰੋਗ ਨਹੀਂ ਦੂਰ ਹੁੰਦੇ। ਦੇਖੋ ਜੀ, ਜਿਹੜੇ ਡਾਕਟਰਾਂ ਤੇ ਉਹ ਵਿਸ਼ਵਾਸ ਕਰਦਾ ਸੀਗਾ ਕਿ ਡਾਕਟਰ ਹੀ ਠੀਕ ਕਰਦੇ ਨੇ, ਹਸਪਤਾਲ ਕਿਸ ਲਈ ਬਣੇ ਨੇ, ਹਨਾ? ਤੇ ਉਸ ਦੇਖੋ ਜੀ, ਫਿਰ ਬੰਦੇ ਨੂੰ ਉਦੋਂ ਅਹਿਸਾਸ ਹੁੰਦਾ ਜਦੋਂ ਉਹਦੀ ਬੋਡੀ ਮੂਵਮੈਂਟ ਕਰਨ ਲੱਗ ਜਾਂਦੀ ਆ ਕਿ ਮੈਂ ਛੇ ਮਹੀਨੇ ਹੋ ਗਏ ਹਸਪਤਾਲਾਂ ਦੇ ਚੱਕਰ ਲਾਉਂਦੇ, ਡਾਕਟਰਾਂ ਦੇ ਚੱਕਰ ਲਾਉਂਦੇ, ਕਿ ਮੇਰੀ ਬਾਡੀ ਨੇ ਕੋਈ ਮੂਵਮੈਂਟ ਨਹੀਂ ਕੀਤੀ, ਮੈਨੂੰ ਰੱਤੀ ਭਰ ਫਰਕ ਨਹੀਂ ਪਿਆ, ਕਿ ਤਿੰਨ ਮਹੀਨੇ ਮੈਂ ਗੁਰਦੁਆਰਾ ਸਾਹਿਬ ਗਿਆ, ਮੈਂ ਬਾਣੀ ਸੁਣੀ ਤੇ ਮੇਰੀ ਬਾਡੀ ਨੇ ਮੂਵਮੈਂਟ ਕੀਤੀ, ਹਨਾ? ਸੋ ਦੇਖੋ ਜੀ ਕਿ ਕਿੰਨੀ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਵਿੱਚ ਕਿੰਨੀ ਸ਼ਕਤੀ ਹੈ ਜੀ, ਕਿੰਨੇ ਉਹ ਸਰਵ ਸ਼ਕਤੀਮਾਨ ਨੇ। ਜਿਹੜੇ ਲੋਕ ਕਿੰਤੂ ਪਰੰਤੂ ਕਰਦੇ ਨੇ, ਕਿਰਪਾ ਕਰਕੇ ਜੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਬਾਣੀ ਦੇ ਲਈ, ਵਾਹਿਗੁਰੂ ਜੀ ਲਈ, ਉਸ ਅਕਾਲ ਪੁਰਖ ਲਈ ਕਦੀ ਵੀ ਮੰਦਾ ਚੰਗਾ ਨਾ ਬੋਲੋ। ਜੇ ਤੁਸੀਂ ਚੰਗਾ ਨਹੀਂ ਬੋਲਣਾ ਤੇ ਪਲੀਜ਼ ਮੰਦਾ ਵੀ ਨਾ ਬੋਲੋ, ਕਿਉਂਕਿ ਉਹਦੀ ਰਜ਼ਾ ਦਾ ਕੁਝ ਨਹੀਂ ਪਤਾ ਹੈਗਾ, ਠੀਕ ਹੈ ਜੀ? ਆਪਾਂ ਨੂੰ ਉਹਨਾਂ ਦੀ ਰਜ਼ਾ ਦੇ ਵਿੱਚ ਹੀ ਰਹਿਣਾ ਚਾਹੀਦਾ ਵਾ, ਠੀਕ ਹੈ ਜੀ? ਤੇ ਅੱਜ ਦੀ ਇਸ ਵੀਡੀਓ, ਮੈਨੂੰ ਇਹ ਵੀਡੀਓ ਬਹੁਤ ਵਧੀਆ ਲੱਗੀ ਤੇ ਮੈਨੂੰ ਜਦੋਂ ਮੈਂ ਸੁਣੀ ਕੱਲ ਨੂੰ ਫੇਸਬੁੱਕ ਤੇ, ਤੇ ਮੈਨੂੰ ਲੱਗਾ ਕਿ ਚਲੋ ਆਪਾਂ ਆਪਣੇ ਚੈਨਲ ਤੇ ਵੀ ਸ਼ੇਅਰ ਕਰਦੇ ਹਾਂ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤੇ ਮੈਨੂੰ ਤੁਸੀਂ ਪਲੀਜ਼ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਤੇ ਤੁਹਾਡੇ ਕੀ ਸੋਚ ਵਿਚਾਰ ਨੇ ਇਸ ਵੀਡੀਓ ਨੂੰ ਲੈ ਕੇ, ਤੁਸੀਂ ਆਪਣੇ ਕਮੈਂਟ ਵੀ ਜ਼ਰੂਰ ਦੱਸਣਾ। ਤੇ ਬਾਕੀ ਜੀ ਜੋ ਮੈਂ ਹਮੇਸ਼ਾ ਕਹਿੰਦੀ ਹਾਂ, ਕਮੈਂਟ ਬਾਕਸ ਦੇ ਵਿੱਚ Dhandhanbabadeepsinghji, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਇਆ ਕਰੋ ਜੀ। ਸੋ ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ 'ਚ ਇੱਕ ਨਵੀਂ ਸੱਚੀ ਹੱਡਬੀਤੀ ਤੁਹਾਡੇ ਲਈ ਲੈ ਕੇ। ਤਦ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।